ਵੈਸੇ ਤਾਂ ਬਾਦਲ ਕਿਆਂ ਨੇ ਇਹ ਗੱਲ ਬਿਲਕੁਲ ਸਪਸ਼ਟ ਕਰ ਦਿੱਤੀ ਆ ਕਿ ਉਹਨਾਂ ਨੇ ਪੂਰਾ ਆਦੇਸ਼ ਜਿਹੜਾ ਅਕਾਲ ਤਖਤ ਸਾਹਿਬ ਦੇ ਵੱਲੋਂ ਸੁਣਾਇਆ ਗਿਆ ਸੀ ਉਹ ਨਹੀਂ ਮੰਨਣਾ, ਪਰ ਫਿਰ ਵੀ ਇੱਕ ਵਾਰ ਸਿੰਘ ਸਾਹਿਬ ਦੇ ਵੱਲੋਂ ਫਿਰ ਜਿਹੜੀ ਆ ਤਾਕੀਦ ਕੀਤੀ ਗਈ ਆ ਬਾਦਲ ਕਿਆਂ ਨੂੰ ਕਿ ਭਾਈ ਪੂਰਾ ਹੁਕਮ ਮੰਨੋ।
ਪਰ ਅਸਤੀਫੇ ਕਿਉਂ ਨਹੀਂ ਪ੍ਰਵਾਨ ਕੀਤੇ ਜਾ ਰਹੇ?
ਬਿਲਕੁਲ ਜੀ, ਜੋ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਨੇ ਫੈਸਲਾ ਸੁਣਾਇਆ ਜੀ, ਇਹਨੂੰ ਜਲਦ ਤੋਂ ਜਲਦ ਅਕਾਲੀ ਦਲ ਨੂੰ ਕੋਈ ਆਨਾਕਾਨੀ ਨਹੀਂ ਕਰਨੀ ਚਾਹੀਦੀ, ਉਹਨੂੰ ਲਾਗੂ ਕਰਨਾ ਚਾਹੀਦਾ।
ਧੰਨਵਾਦ।
ਪਰ ਉਹ ਪਹਿਲਾਂ ਹੀ ਸਪਸ਼ਟ ਕਰ ਚੁੱਕੇ ਨੇ ਕਿ ਉਹਨਾਂ ਨੇ ਭਾਰਤੀ ਸੰਵਿਧਾਨ ਨੂੰ ਜ਼ਿਆਦਾ ਅਹਿਮੀਅਤ ਦੇਣੀ ਆ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ। ਇਸ ਗੱਲ ਨੂੰ ਜਾਣਬੁੱਝ ਕੇ ਇੱਕ ਟੈਕਨੀਕਲ ਗੱਲ ਬਣਾਈ ਜਾ ਰਹੀ ਹੈ, ਜਦਕਿ ਬਹੁਤ ਸਾਰੇ ਲਾਅ ਐਕਸਪਰਟਸ ਦਾ ਮੰਨਣਾ ਹੈ ਕਿ ਇਦਾਂ ਦਾ ਕੋਈ ਮਸਲਾ ਹੈ ਨਹੀਂ। ਜਦ ਪ੍ਰਧਾਨ ਮੰਤਰੀ ਮੋਦੀ ਪੁਜਾਰੀ ਬਣ ਕੇ ਮੰਦਿਰ ਦੀ ਇਨੌਗਰੇਸ਼ਨ ਕਰ ਸਕਦਾ ਹੈ, ਤਾਂ ਅਕਾਲੀ ਦਲ ਜੇਕਰ ਅਕਾਲ ਤਖਤ ਸਾਹਿਬ ਦਾ ਹੁਕਮ ਮੰਨੇਗਾ ਤੇ ਇਹਦੇ ਨਾਲ ਕੀ ਸਮੱਸਿਆ ਖੜੀ ਹੋ ਸਕਦੀ? ਪੰਥਕ ਰਾਜਨੀਤੀ ਦੇ ਵਿੱਚ 14 ਜਨਵਰੀ ਨੂੰ ਇੱਕ ਨਵੀਂ ਧਿਰ ਦਾ ਜਨਮ ਹੋਣ ਜਾ ਰਿਹਾ ਹੈ।
ਸੋਚਿਆ ਜੀ shiromani akali dal Anandpur sahib.
ਜਿੱਥੇ ਤਾਂ ਇਹ ਬਹੁਤ ਵੱਡਾ ਸਵਾਲ ਹੈ ਕਿ ਕੀ ਭਾਈ amritpal singh ਹੁਣੀ ਜੇਲ੍ਹ ਤੋਂ ਬਾਹਰ ਆਉਣਗੇ ਜਾਂ ਨਹੀਂ, ਉੱਥੇ ਇੱਕ ਵੱਡਾ ਸਵਾਲ ਇਹ ਵੀ ਹੈ ਕਿ ਕੀ ਕਿਤੇ ਉਹ ਪਹਿਲਾਂ ਵਾਲੀਆਂ ਗਲਤੀਆਂ ਤਾਂ ਨਹੀਂ ਦੁਹਰਾਉਣਗੇ ਜਿਹੜੀ ਗਲਤੀ ਉਹਨਾਂ ਨੇ ਕੀਤੀ ਸੀ। ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਹਾਂ ਦੇਵਿੰਦਰ ਸਿੰਘ। ਦੋਸਤੋ, ਅਕਾਲੀ ਦਲ ਦੀ ਪੋਲਿਟਿਕਸ ਦੇ ਵਿੱਚ ਤੇ ਪੰਥਕ ਪੋਲਿਟਿਕਸ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਜਿਸ ਤਰੀਕੇ ਦਾ ਜਿਹੜਾ ਉਥਲ-ਪੁਥਲ ਚੱਲ ਰਹੀ ਹੈ, ਉਹਦੇ ਵਿੱਚ ਅੱਜ ਇੱਕ ਹੋਰ ਅਧਿਆਇ ਜੁੜ ਗਿਆ ਕਿ ਕੁਝ ਦਿਨਾਂ ਤੋਂ, ਵੈਸੇ ਤਾਂ ਲੰਬੇ ਸਮੇਂ ਤੋਂ ਪੰਥਕ ਪੋਲਿਟਿਕਸ ਦੇ ਵਿੱਚ ਕੋਈ ਦਿਨ ਹੀ ਇੱਦਾਂ ਦਾ ਹੁੰਦਾ ਜਿੱਦਣ ਕੁਛ ਨਾ ਕੁਛ ਨਾ ਹੋਵੇ, ਤੇ ਹੁਣ 14 ਜਨਵਰੀ 'ਤੇ ਬਹੁਤ ਸਾਰੀਆਂ ਨਜ਼ਰਾਂ ਲੱਗੀਆਂ ਹੋਈਆਂ ਨੇ ਕਿ ਉਸ ਦਿਨ ਕੀ ਹੁੰਦਾ। ਪੰਥਕ ਪੋਲਿਟਿਕਸ ਦੇ ਵਿੱਚ ਇੱਕ ਨਵੀਂ ਧਿਰ ਦਾ ਜਿਹੜਾ ਜਨਮ ਹੋਣ ਜਾ ਰਿਹਾ, ਉਹਦੇ 'ਤੇ ਆਪਾਂ ਬੀਤੇ ਰੋਜ਼ ਗੱਲ ਕਰ ਹੀ ਚੁੱਕੇ ਹਾਂ ਭਾਈ amritpal singh ਉਹਨਾਂ ਦੀ ਧਿਰ ਬਾਰੇ। ਤੇ ਅੱਜ ਇੱਕ ਵਾਰ ਫਿਰ ਜਿਹੜਾ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਆ, ਜਥੇਦਾਰ ਆ, ਉਹਨਾਂ ਦੇ ਕੁਝ ਬਿਆਨ ਸਾਹਮਣੇ ਆਏ ਨੇ। ਉਹ ਬਿਆਨ ਕੀ ਨੇ? ਉਹਨਾਂ ਨੇ ਇੱਕ ਵਾਰ ਫਿਰ ਤਾਕੀਦ ਕੀਤੀ ਹੈ shiromani akali ਦਲ ਨੂੰ ਅਸਤੀਫਿਆਂ ਦੇ ਲਈ ਵੀ ਤੇ ਨਾਲ ਦੀ ਨਾਲ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਸਲੇ ਦੇ ਉੱਤੇ ਵੀ, ਤੇ ਇਹਦੇ ਨਾਲ ਨਾਲ ਕਿਸਾਨਾਂ ਦੇ ਨਾਲ ਜੁੜੀਆਂ ਵੀ ਇੱਕ ਦੋ ਹੋਰ ਜਿਹੜੇ ਅੱਜ ਬੜੀ ਇੰਪੋਰਟੈਂਟ ਉੱਥੇ ਮੀਟਿੰਗ ਹੋਣ ਜਾ ਰਹੀ ਹੈ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਵੀ, ਜਿਹੜੀ ਹਾਈ ਪਾਵਰ ਕਮੇਟੀ ਹੈ। ਇੱਕ ਹੋਰ ਇੰਟਰਸਟਿੰਗ ਖਬਰ ਇਹਦੇ ਨਾਲ ਹੀ ਸਾਹਮਣੇ ਆ ਰਹੀ ਹੈ ਕਿ ਸਰਕਾਰ ਦਾ ਰੌਂ ਕਿਸ ਤਰੀਕੇ ਦਾ ਹੈ। ਜੇਕਰ ਆਪਾਂ ਪਹਿਲਾਂ ਪੰਥਕ ਪੋਲਿਟਿਕਸ 'ਤੇ ਗੱਲ ਕਰੀਏ ਤਾਂ shiromani akali ਦਲ, ਤੁਹਾਨੂੰ ਪਤਾ ਕਿ 2 ਦਸੰਬਰ ਨੂੰ ਸਿੰਘ ਸਾਹਿਬਾਨਾਂ ਨੇ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਇਹਨਾਂ ਦੇ ਜਿਹੜੇ ਅਸਤੀਫੇ ਆ ਪ੍ਰਵਾਨ ਕਰੋ, ਵਰਕਿੰਗ ਕਮੇਟੀ ਜਿਹੜੀ ਆ, ਤੇ ਉਸ ਤੋਂ ਬਾਅਦ ਤੁਸੀਂ ਨਵੀਂ ਭਰਤੀ ਦਾ ਜਿਹੜਾ ਸਾਰਾ ਕੰਮ ਸ਼ੁਰੂ ਕਰੋ, ਨਵੀਂ ਭਰਤੀ ਕਰਕੇ ਨਵੇਂ ਡੈਲੀਗੇਟ ਚੁਣੇ ਜਾਣ ਤੇ ਉਹ ਨਵੀਂ ਲੀਡਰਸ਼ਿਪ ਚੁਣੇ। ਸੋ ਉਹਨੂੰ ਲੈ ਕੇ ਬਾਕੀ ਤਾਂ ਸਾਰਾ ਕੁਝ ਹੋ ਗਿਆ, ਸਜ਼ਾਵਾਂ ਇਹਨਾਂ ਨੇ ਜੋ ਵੀ ਜਿਹੜਾ ਬਾਥਰੂਮ ਕਲੀਨ ਕਰਨੇ ਸੀ ਜਾਂ ਭਾਂਡੇ ਮਾਂਜਣੇ ਸੀ ਉਹ ਤਾਂ ਸਜ਼ਾ ਮੰਨ ਲਈ, ਪਰ ਜਿਹੜੀ ਸਿਆਸੀ ਸਜ਼ਾ ਸੀ ਉਹਦੇ 'ਤੇ ਇਹ ਸ਼ੁਰੂ ਤੋਂ ਹੀ ਲੱਗਦਾ ਸੀ ਵੀ ਕੁਛ ਨਾ ਕੁਛ ਇਖਤਲਾਫ ਤਾਂ ਕਿਤੇ ਨਾ ਕਿਤੇ ਕਰਨਗੇ। ਸੋ ਉਹ ਉਹਨਾਂ ਨੇ ਦਿਖਾਉਣਾ ਸ਼ੁਰੂ ਵੀ ਕਰ ਦਿੱਤਾ ਤੇ ਉਹਨੂੰ ਵੀ ਹੁਣ ਤਾਂ ਖੈਰ ਚਲੋ ਹੁਣ ਤਾਂ ਬਹੁਤ ਖੁੱਲ੍ਹ ਕੇ ਆ ਗਿਆ ਨਾ ਅਕਾਲੀ ਦਲ। ਪਹਿਲਾਂ ਤਾਂ ਵੈਸੇ ਲੱਲਾ ਭਾਬਾ ਕਰ ਰਿਹਾ ਸੀਗਾ ਅਕਾਲ ਤਖਤ ਸਾਹਿਬ ਦਾ ਹੁਕਮ ਇਹ ਮੰਨਣ ਨੂੰ, ਹੁਣ ਤਾਂ daljit singh cheema ਨੇ, ਜਿਹੜੇ ਬੰਟੀ ਰੋਮਾਣਾ ਹੋਣੀ ਆ, ਉਹਨਾਂ ਨੇ ਬੜਾ ਖੁੱਲ੍ਹ ਕੇ ਕਹਿ ਦਿੱਤਾ ਕਿ ਨਹੀਂ ਮੰਨੀਆਂ ਜਾ ਸਕਦੀਆਂ। ਅਸੀਂ ਸਿੰਘ ਸਾਹਿਬ ਨੂੰ ਇਹ ਗੱਲਾਂ ਦੱਸ ਚੁੱਕੇ ਹਾਂ ਕਿ ਕਾਨੂੰਨਨ ਜੇਕਰ ਅਸੀਂ ਧਾਰਮਿਕ ਸੰਸਥਾ ਦਾ ਆਦੇਸ਼ ਮੰਨ ਕੇ ਅਸੀਂ ਕੁਝ ਵੀ ਕਰਦੇ ਆ, ਕੋਈ ਵੀ ਪੋਲੀਟੀਕਲ ਪਾਰਟੀ ਆ ਧਾਰਮਿਕ ਸੰਸਥਾ ਦਾ ਆਦੇਸ਼ ਮੰਨ ਕੇ ਕੁਝ ਕਰਦੀ ਆ ਤਾਂ ਉਹਦੀ ਮਾਨਤਾ ਰੱਦ ਹੋ ਸਕਦੀ ਆ। ਹੁਣ ਇਹਦੇ ਵਿੱਚ ਇਕੱਲੇ ਆਦੇਸ਼ ਮੰਨਣ ਦੀ ਨਹੀਂ ਗੱਲ, ਇਸ ਤਰੀਕੇ ਨਾਲ ਜੇਕਰ ਦੇਖਿਆ ਜਾਵੇ, ਜੇਕਰ ਮਾਨਤਾ ਰੱਦ ਹੋਣੀ ਹੋਵੇ ਤਾਂ ਆਪਾਂ ਉਸ ਦਿਨ ਵੀ ਗੱਲ ਕਰਦੇ ਇਹ ਗੱਲ ਕੀਤੀ ਸੀ ਕਿ ਦੇਖੋ ਪ੍ਰਧਾਨ ਮੰਤਰੀ ਮੋਦੀ ਨੇ ਉਹ ਇੱਕ ਮੰਦਰ ਦੇ ਪੁਜਾਰੀ ਵਾਂਗ ਰਾਮ ਮੰਦਰ ਦੀ ਇਨੌਗਰੇਸ਼ਨ ਦੇ ਵਿੱਚ ਸ਼ਾਮਲ ਹੋਏ, ਸਾਰਾ ਕੁਝ ਸਾਰੀ ਦੁਨੀਆ ਨੇ ਦੇਖਿਆ, ਲਾਈਵ ਟੈਲੀਕਾਸਟ ਹੋਇਆ ਉਸਦਾ। ਜੇਕਰ ਧਾਰਮਿਕ ਮਾਨਤਾ ਰੱਦ ਹੋਣੀ ਹੁੰਦੀ ਤਾਂ ਭਾਜਪਾ ਦੀ ਹੋ ਸਕਦੀ ਸੀ, ਪ੍ਰਧਾਨ ਮੰਤਰੀ ਮੋਦੀ ਨੂੰ ਸਵਾਲ ਪੁੱਛੇ ਜਾ ਸਕਦੇ ਸੀ। ਬਹੁਤ ਸਾਰੇ ਮਸਲੇ ਨੇ ਇੱਦਾਂ ਦੇ, ਇੱਕ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣਾ, ਹਰਿਆਣੇ ਦੀਆਂ ਚੋਣਾਂ ਲੜਨ ਨੂੰ ਬੜੇ ਕਾਹਲੇ ਸੀ ਇਹ, ਅਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ ਵੀ ਲਗਾਤਾਰ ਗੱਲ ਚੱਲਦੀ ਰਹਿੰਦੀ ਆ ਵੀ ਉਹ ਜਿਹੜਾ ਆਪਣੇ ਉਸ ਦਿਨ charnjit singh brar ਹੋਣੀ ਆ, ਉਹਨਾਂ ਨੇ ਗੱਲ ਦੱਸੀ ਸੀ ਕਿ ਵੀ ਜਿਹੜੇ ਧਾਮੀ ਹੋਣੀ ਆ ਉਹ ਅਕਾਲੀ ਦਲ ਦੇ ਵੀ ਜਿਹੜੇ ਮੇਨ ਮੈਂਬਰ ਨੇ, ਉਹ ਅਕਾਲੀ ਦਲ ਦੇ ਵੱਲੋਂ ਮੇਨ ਮੈਂਬਰ ਵੀ ਨੇ ਅਤੇ SGPC ਦੇ ਪ੍ਰਧਾਨ ਵੀ ਨੇ। ਵੈਸੇ ਵੀ SGPC ਇੱਕ ਤਰੀਕੇ ਨਾਲ ਅਕਾਲੀ ਦਲ ਦੇ ਕੋਲ ਹੀ ਹੈ, ਅਤੇ ਉਹ ਤਾਂ ਕੋਈ ਐਡਾ ਮਸਲਾ ਹੈ ਨਹੀਂ ਸੀ। ਉਹ ਵੈਸੇ ਸਿਰਫ ਅਤੇ ਸਿਰਫ ਇਹ ਕਿ sukhbir singh badal ਨਹੀਂ ਪ੍ਰਧਾਨਗੀ ਤੋਂ ਲਾਂਭੇ ਹੋਣਾ ਚਾਹੁੰਦੇ, ਇਹਦੇ ਚੱਲਦਿਆਂ ਉਹਨਾਂ ਨੇ ਉਹ ਸਾਰਾ ਮਸਲਾ ਬਣਾਇਆ। ਅਤੇ ਇਹਨੂੰ ਲੈ ਕੇ ਹੁਣ ਵੀ ਇਹ ਗੱਲ ਬਿਲਕੁਲ ਜਿਹੜੀ ਸਾਫ਼ ਨਜ਼ਰ ਆ ਰਹੀ ਹੈ ਕਿ ਇਹਨਾਂ ਨੇ ਅਸਤੀਫੇ ਉਹ ਪ੍ਰਵਾਨ ਨਹੀਂ ਕਰਨੇ, ਇਸੇ ਤਰੀਕੇ ਨਾਲ ਇਹਨੂੰ ਲਮਕਾਇਆ ਜਾ ਰਿਹਾ। ਹਾਲਾਂਕਿ ਜਿਵੇਂ ਮੈਂ ਕਿਹਾ ਕਿ ਹੁਣ ਤਾਂ ਬਹੁਤ ਸਪਸ਼ਟਤਾ ਦੇ ਨਾਲ ਇਹ ਕਹਿ ਰਹੇ ਨੇ ਕਿ ਅਸੀਂ ਉਹ ਨਹੀਂ ਮੰਨ ਸਕਦੇ, ਅਤੇ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਹਾਂਜੀ ਉਹ ਅਸੀਂ ਕਰ ਲੈਣੀ ਹੈ ਜੀ ਵਰਕਿੰਗ ਕਮੇਟੀ ਦਾ ਜਲਦੀ ਉਹਦਾ ਹੋ ਜਾਣਾ। ਅਸੀਂ ਆਹ ਹੁਣ ਮਾਘੀ ਦੇ ਪਹਿਲਾਂ ਕੁਛ ਦਿਨ 20 ਮੇਰਾ ਖਿਆਲ ਦਿਨ ਮੰਗੇ ਸੀ, ਉਸ ਤੋਂ ਬਾਅਦ ਸ਼ਹੀਦੀ 15 ਵਾੜਾ ਕਰਕੇ ਕਹਿ ਦਿੱਤਾ ਕਿ ਨਹੀਂ ਅਸੀਂ ਕਰ ਸਕਦੇ, ਹੁਣ ਕਹਿ ਦਿੱਤਾ ਕਿ 14 ਜਨਵਰੀ ਤੱਕ, ਉਹ ਗਾਂਹ ਤੋਂ ਗਾਂਹ ਜਿਹੜਾ ਉਹਨੂੰ ਟਾਲੀ ਜਾ ਰਹੇ ਨੇ। ਐਂਡ ਆਫ ਦਾ ਡੇ ਉਹ ਕਿਤੇ ਨਾ ਕਿਤੇ ਤਾਂ ਕਰਨਾ ਪੈਣਾ। ਇਹ ਪਹਿਲਾਂ ਖਬਰ ਆਈ ਸੀ ਕਿ ਜਿਹੜੇ ਅਕਾਲੀ ਦਲ ਬਾਗੀ ਧੜੇ ਦੇ ਜਿਹੜੇ ਆਗੂ ਨੇ ਉਹ ਮਿਲੇ ਸੀਗੇ ਸਿੰਘ ਸਾਹਿਬ ਨੂੰ, ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ, ਅਤੇ ਉਹਨਾਂ ਨੇ ਕਿਹਾ ਕਿ ਤੁਸੀਂ ਇਹਦੇ 'ਤੇ ਕੁਛ ਕਰੋ ਕਿ ਜਿਹੜਾ ਤੁਹਾਡਾ ਆਦੇਸ਼ ਸੀਗਾ ਵੀ ਉਹ ਤਾਂ ਮੰਨਿਆ ਨਹੀਂ ਜਾ ਰਿਹਾ, ਕਿਉਂਕਿ ਆਦੇਸ਼ ਤਾਂ ਤਾਂ ਹੀ ਪੂਰੇ ਤੌਰ 'ਤੇ ਮੰਨਿਆ ਜਾਊਗਾ ਨਾ ਜੇਕਰ ਸੁਖਬੀਰ ਸਿੰਘ ਬਾਦਲ ਹੋਣਾ ਦਾ ਜਾਂ ਬਾਕੀ ਜਿੰਨੇ ਵੀ ਲੀਡਰਸ਼ਿਪ ਦਾ ਜਿਹੜਾ ਇਹਨਾਂ ਦਾ ਅਸਤੀਫਾ ਪ੍ਰਵਾਨ ਹੋਊਗਾ। ਅਤੇ ਉਦੋਂ ਖਬਰਾਂ ਇਸ ਤਰੀਕੇ ਦੀਆਂ ਸੀਗੀਆਂ, ਓਬਵੀਅਸਲੀ ਉਦੋਂ ਗਿਆਨੀ ਰਘਬੀਰ ਸਿੰਘ ਹੁਣੀ ਪਬਲਿਕਲੀ ਤਾਂ ਬੋਲੇ ਨਹੀਂ ਇਸ ਗੱਲ 'ਤੇ, ਪਰ ਮੋਸਟਲੀ ਖਬਰਾਂ ਅੰਦਰੋਂ ਜਿੰਨੀਆਂ ਕੁ ਵੀ ਮਿਲੀਆਂ ਉਹ ਇੱਦਾਂ ਦੀਆਂ ਹੀ ਸੀ ਕਿ ਸ਼ਾਇਦ ਸਿੰਘ ਸਾਹਿਬ ਨੇ ਕਿਹਾ ਸੀਗਾ ਕਿ ਦੇਖੋ ਅਸੀਂ ਫੈਸਲਾ ਕਰ ਦਿੱਤਾ, ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਅਸੀਂ ਫੈਸਲਾ ਸੁਣਾ ਦਿੱਤਾ, ਜੇਕਰ ਹੁਣ ਉਹ ਜਿਹਦੇ ਖਿਲਾਫ ਫੈਸਲਾ ਸੁਣਾਇਆ ਗਿਆ ਉਹਦੇ ਉੱਤੇ ਨਹੀਂ ਉਹ ਅਮਲ ਕਰਦੇ ਤਾਂ ਇਹ ਤਾਂ ਫਿਰ ਲੋਕਾਂ ਨੇ ਦੇਖਣਾ, ਇਹ ਪੰਥ ਨੇ ਦੇਖਣਾ। ਇਹ ਇਹਨਾਂ ਵੇ ਤਾਂ ਇੱਕ ਗੱਲ ਸਹੀ ਵੀ ਆ, ਪਰ ਕਿਉਂਕਿ ਜਦੋਂ ਹੁਣ ਦੇਖੋ ਜਦੋਂ ਅਦਾਲਤਾਂ ਫੈਸਲਾ ਸੁਣਾਉਂਦੀਆਂ, ਹੁਣ ਅਦਾਲਤਾਂ ਦੀ ਉਸ ਤਰੀਕੇ ਨਾਲ ਜੱਜ ਸਾਹਿਬ ਨੇ ਕੁਝ ਆਪ ਤਾਂ ਕਾਲਰ ਤੋਂ ਫੜ ਕੇ ਜਾ ਕੇ ਕ੍ਰਿਮੀਨਲ ਨੂੰ ਨਹੀਂ ਬੰਦ ਕਰਨਾ ਹੁੰਦਾ, ਅਤੇ ਉਹਨਾਂ ਦੇ ਲਈ ਤਾਂ ਪੁਲਿਸ ਹੁੰਦੀ ਆ ਪੂਰੇ ਹਰੇਕ ਜਗ੍ਹਾ ਇੰਟਰਨੈਸ਼ਨਲੀ ਜਿੱਥੇ ਵੀ ਆਪਾਂ ਵੇਖੀਏ, ਸੋ ਪੁਲਿਸ ਨੇ ਫੜ ਕੇ ਉਹ ਜਿਹੜਾ ਫੈਸਲਾ ਹੁੰਦਾ ਉਹਨੂੰ ਨਾਫਿਜ਼ ਕਰਨਾ ਹੁੰਦਾ। ਸੋ ਅਕਾਲ ਤਖਤ ਸਾਹਿਬ ਦਾ ਕੋਈ ਉਸ ਤਰੀਕੇ ਦਾ ਸਿਸਟਮ ਤਾਂ ਹੈ ਨਹੀਂ, ਇਹ ਤਾਂ ਇੱਕ ਇਖਲਾਕੀ ਜਿਹੜਾ ਸਾਡੇ 'ਤੇ ਫਰਜ਼ ਆਇਦ ਹੁੰਦਾ। ਹੁਣ ਜਦੋਂ ਇਹਨਾਂ ਨੇ ਭਾਂਡੇ ਧੋਤੇ ਆ ਸੇਵਾ ਕੀਤੀ ਆ, ਉਹ ਕੋਈ ਇਹਨਾਂ ਨੂੰ ਡੰਡੇ ਨਾਲ ਤਾਂ ਕਰਵਾਈ ਨਹੀਂ ਗਈ, ਉਹਨਾਂ ਨੇ ਆਦੇਸ਼ ਦਿੱਤਾ, ਇਹਨਾਂ ਨੇ ਖੁਸ਼ੀ-ਖੁਸ਼ੀ ਜਾ ਕੇ ਕਰ ਲਈ ਉਹ। ਅਤੇ ਇਸੇ ਤਰੀਕੇ ਨਾਲ ਅਸਤੀਫੇ ਵਾਲੀ ਗੱਲ ਵੀ ਇੱਦਾਂ ਹੋਣੀ ਸੀ। ਇਹਨਾਂ ਵੇ ਤਾਂ ਜੇਕਰ ਇੱਦਾਂ ਵੀ ਉਦੋਂ ਸਿੰਘ ਸਾਹਿਬ ਨੇ ਕਿਹਾ ਸੀ, ਜੋ ਕਿ ਬਹੁਤ ਸਾਰੀਆਂ ਜਗ੍ਹਾਵਾਂ 'ਤੇ ਰਿਪੋਰਟ ਵੀ ਹੋਇਆ, ਸੋ that means ਉਹ ਵੀ ਇੱਕ ਤਰੀਕੇ ਨਾਲ ਤਾਂ ਸਹੀ ਸੀ ਵੀ ਅਸੀਂ ਤਾਂ ਫੈਸਲਾ ਕਰ ਦਿੱਤਾ ਅਤੇ ਇਹਨਾਂ ਨੂੰ ਹੁਣ ਆਪੇ ਚਾਹੀਦਾ ਕਿ ਭਾਈ ਉਸ ਫੈਸਲੇ 'ਤੇ ਫੁੱਲ ਚਾੜ੍ਹਨ ਅਤੇ ਆਪਣੇ ਇਹਨਾਂ ਅਹੁਦਿਆਂ ਤੋਂ ਲਾਂਭੇ ਹੋਣ, ਅਤੇ ਜੇਕਰ ਨਹੀਂ ਹੁੰਦੇ ਤਾਂ ਫਿਰ ਪੰਥ ਦੇਖੇ ਕਿ ਉਹਨਾਂ ਨੇ ਇਹਨਾਂ ਦਾ ਕੀ ਫੈਸਲਾ ਕਰਨਾ। ਪਰ ਜੇ ਅੱਜ ਜਿਹੜੀ ਉਹਨਾਂ ਨੇ ਗੱਲ ਕਹੀ ਆ ਕਿ ਵੀ ਜਿਹੜੀ ਇੱਕ ਵਾਰ ਫਿਰ ਤਾਕੀਦ ਕੀਤੀ ਆ ਕਿ ਕੋਈ ਵੀ ਬਿਨਾਂ ਕਿਸੇ ਇਨ ਬਿਨ ਤੋਂ ਤੁਸੀਂ ਇਹ ਜਿਹੜੇ ਆ ਫੈਸਲੇ ਆ ਜਿਹੜੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਗਏ ਸੀ, ਉਹਨਾਂ ਨੂੰ ਪੂਰੀ ਤਰ੍ਹਾਂ ਮੰਨਿਆ ਜਾਵੇ, ਅਕਾਲੀ ਦਲ ਦੇ ਲੀਡਰਾਂ ਨੂੰ ਮੰਨਣਾ ਚਾਹੀਦਾ। ਨਾਲ ਦੀ ਨਾਲ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਲੈ ਕੇ ਸਿੰਘ ਸਾਹਿਬ ਨੇ ਕਿਹਾ ਕਿ ਜਥੇਦਾਰਾਂ ਦਾ ਜਿਹੜੀ ਇਨਕੁਆਰੀ ਕਮੇਟੀ ਹੁੰਦੀ ਆ, ਜਥੇਦਾਰਾਂ ਦੀ ਕੋਈ ਵੀ ਜੇਕਰ ਇਸ ਤਰੀਕੇ ਦੀ ਇਨਕੁਆਰੀ ਕਰਨੀ ਹੋਵੇ, ਜਾਂਚ ਕਰਨੀ ਹੋਵੇ, ਤੇ ਉਹ ਇਹ ਜਿਹੜਾ ਹੱਕ ਆ ਉਹ ਜਥੇਦਾਰਾਂ ਦਾ ਹੀ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਵੀ ਇੱਧਰੋਂ ਹੀ ਹੋਣੀ ਚਾਹੀਦੀ ਸੀਗੀ, ਇਹਨਾਂ ਨੂੰ ਕੋਈ ਕਮੇਟੀ ਨਹੀਂ ਸੀ ਬਣਾਉਣੀ ਚਾਹੀਦੀ। ਉਹ ਤੁਹਾਨੂੰ ਪਤਾ ਕਿ ਉਸ ਕਮੇਟੀ ਦੇ ਵਿੱਚ ਪਹਿਲਾਂ ਕੁਝ ਦਿਨ ਦਿੱਤੇ ਗਏ, ਬਾਅਦ ਵਿੱਚ ਜਦੋਂ SGPC ਦੀ ਪਿਛਲੀ ਵਾਰ ਮੀਟਿੰਗ ਹੋਈ ਆ ਉਹਦੇ ਵਿੱਚ ਨੀਅਰਲੀ ਮਹੀਨਾ ਇੱਕ ਹੋਰ ਦੇ ਦਿੱਤਾ ਸੀ। ਉਦੋਂ ਹੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਸੀਗਾ ਕਿ ਉਹ ਜਾਣ ਬੁੱਝ ਕੇ ਲਟਕਾ ਕੇ ਰੱਖਿਆ ਤਾਂ ਕਿ ਬਈ ਨਾ ਮੈਂ ਇੱਧਰ ਜੋਗਾ ਮੈਨੂੰ ਇੱਕ ਇਹ ਤਾਂ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਤਾਂ ਪਹਿਲਾਂ ਹੀ ਇਹ ਗੱਲ ਕਹੀ ਸੀ ਕਿ ਜਿਨ੍ਹਾਂ ਨੇ ਫੈਸਲਾ ਕਰਨਾ ਉਹਨਾਂ ਨੇ ਤਾਂ ਫੈਸਲਾ ਕੀਤਾ ਹੋਇਆ, ਬਸ ਕਾਪੀ ਪੇਸਟ ਹੀ ਕਰਨਾ ਕਿ ਮੈਨੂੰ ਬਾਹਰ ਕੱਢਣਾ ਉਹਨਾਂ ਨੇ। ਅਤੇ ਹਾਲਾਂਕਿ ਉਹ ਇੱਕ ਤਰੀਕੇ ਨਾਲ ਤਾਂ ਜੇਕਰ ਉਹ ਬਾਹਰ ਵੀ ਹੋ ਜਾਂਦੇ ਆ, ਗਿਆਨੀ ਹਰਪ੍ਰੀਤ ਸਿੰਘ ਹੁਣੀ ਤਾਂ ਕਾਫੀ ਜ਼ਿਆਦਾ ਪੋਪੂਲੈਰਿਟੀ ਵੈਸੇ ਹਾਸਲ ਕਰ ਚੁੱਕੇ ਨੇ। ਅਤੇ ਜੇਕਰ ਜਿਵੇਂ ਆਪਾਂ ਕਈ ਵਾਰ ਗੱਲ ਕੀਤੀ ਹੈ ਕਿ ਜਿਹੜਾ ਬਾਗੀ ਧੜਾ ਇਕੱਠੇ ਹੋ ਕੇ ਕੋਈ ਪਾਰਟੀ ਬਣਾਉਂਦਾ ਅਤੇ ਇਹ ਜਿਹੜਾ ਉਹਨਾਂ ਦੀ ਜੇਕਰ ਪ੍ਰਧਾਨਗੀ ਕਰਦੇ ਨੇ ਤਾਂ ਇਹਨਾਂ ਨੂੰ ਚੰਗੀ ਟੱਕਰ ਦੇ ਸਕਦੇ ਨੇ ਅਕਾਲੀ ਦਲ ਬਾਦਲ ਨੂੰ ਜਾਂ ਬਾਦਲ ਧੜੇ ਨੂੰ। ਸੋ ਹੁਣ ਜੇਕਰ ਆਪਾਂ ਦੂਜੇ ਤਰੀਕੇ ਨਾਲ ਵੀ ਸੋਚੀਏ, ਜਿਹੜਾ ਅਕਾਲੀ ਦਲ, ਚਲੋ ਅਕਾਲ ਤਖਤ ਸਾਹਿਬ ਨੇ ਤਾਂ ਕਹਿ ਦਿੱਤਾ ਕਿ ਤੁਹਾਨੂੰ ਮੰਨਣੇ ਪੈਣੇ, ਜਿਹੜੀ ਹੁਣ ਇਹਨਾਂ ਦੀ ਸੁਖਬੀਰ ਸਿੰਘ ਬਾਦਲ ਧੜੇ ਦੀ ਜਿਹੜੀ ਇਹਨਾਂ ਦੀ ਆਰਗੂਮੈਂਟ ਆ, ਪਹਿਲੀ ਤਾਂ ਗੱਲ ਜਿੱਦਾਂ ਆਪਾਂ ਪਿੱਛੇ ਹੁਣੇ ਗੱਲ ਕੀਤੀ ਆ ਕਿ ਇਹ ਕੋਈ ਸਹੀ ਗੱਲ ਨਹੀਂ ਜਾਪਦੀ ਕਿ ਇਹਨਾਂ ਦੀ ਜਿਹੜੀ ਮਾਨਤਾ ਰੱਦ ਹੋ ਸਕਦੀ ਹੈ। ਜਿਹੜੇ ਐਕਸਪਰਟ ਨੇ, ਕਾਨੂੰਨਨ ਐਕਸਪਰਟ ਨੇ, ਲਾਅ ਦੇ ਐਕਸਪਰਟ ਨੇ, ਉਹ ਵੀ ਇਹ ਗੱਲ ਕਹਿੰਦੇ ਨੇ ਕਿ ਇਹ ਗੱਲ ਗਲਤ ਹੈ। ਨਾਲੇ ਵੈਸੇ ਵੀ ਸਿੰਘ ਸਾਹਿਬ ਨੇ ਕੋਈ ਇੱਦਾਂ ਨਹੀਂ ਆਦੇਸ਼ ਕੀਤਾ ਕਿ ਤੁਸੀਂ ਜਾਓ ਅਤੇ ਤੁਹਾਨੂੰ ਅਸੀਂ ਬਾਹਰ ਕਰਤਾ, ਤੁਸੀਂ ਅਕਾਲੀ ਦਲ ਦੇ ਵਿੱਚ ਕਦੇ ਸ਼ਾਮਲ ਨਹੀਂ ਹੋ ਸਕਦੇ, ਜਾਂ ਇੱਦਾਂ ਦਾ ਕੋਈ ਆਦੇਸ਼ ਨਹੀਂ ਦਿੱਤਾ। ਉਹਨਾਂ ਨੇ ਵਰਕਿੰਗ ਕਮੇਟੀ ਨੂੰ ਹੀ ਕਿਹਾ, ਜਿਸ ਤਰੀਕੇ ਨਾਲ ਜੋ ਵਿਧੀ ਵਿਧਾਨ ਹੈ ਉਹਦੇ ਹਿਸਾਬ ਦੇ ਨਾਲ ਹੀ ਚੱਲੇ ਨੇ ਉਹ। ਅਤੇ ਐਨੀਵੇ ਇੱਦਾਂ ਤਾਂ ਪਹਿਲਾਂ ਜਿਹੜੀ ਝੁੰਦਾ ਕਮੇਟੀ ਆ ਉਹਨੇ ਵੀ ਇਹ ਰਿਪੋਰਟ ਦਿੱਤੀ ਸੀਗੀ ਕਿ ਜਿਹੜੀ ਲੀਡਰਸ਼ਿਪ ਆ ਉਹਨੂੰ ਲਾਂਭੇ ਹੋਣਾ ਚਾਹੀਦਾ। ਸੋ ਖੈਰ ਜੇਕਰ ਇਹਦਾ ਵੈਸੇ ਇੱਕ ਤਾਂ ਇਹ ਵੀ ਇਹਦਾ ਸੰਕੇਤ ਜਾਂਦਾ ਕਿ ਇਹਦੇ ਤੋਂ ਤਾਂ ਇਹ ਗੱਲ ਸਾਹਮਣੇ ਆਉਂਦੀ ਆ ਕਿ that means ਕਿ ਤੁਸੀਂ ਇੰਡੀਅਨ ਕੌਂਸਟੀਟਿਊਸ਼ਨ ਨੂੰ ਉਹਦੀ ਮੰਨਣ ਦੇ ਲਈ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਗੱਲ ਤੋਂ ਇਨਕਾਰੀ ਹੋ ਜਾਓਗੇ। ਅਤੇ ਵੈਸੇ ਮੈਂ ਉਸ ਦਿਨ ਵੀ ਇਹ ਗੱਲ ਕਹੀ ਸੀ ਕਿ ਸਪੋਜ਼ ਕਰੋ ਇੱਦਾਂ ਹੋ ਜਾਂਦਾ, ਅਕਾਲ ਤਖਤ ਸਾਹਿਬ ਦਾ ਆਦੇਸ਼ ਮੰਨ ਲੈਂਦੇ ਨੇ ਸੁਖਬੀਰ ਸਿੰਘ ਬਾਦਲ ਅਤੇ ਇਹ ਧੜਾ, ਅਤੇ ਉਸ ਤੋਂ ਬਾਅਦ ਇਹਨਾਂ ਦੀ ਪਾਰਟੀ ਨੂੰ ਰੱਦ ਕਰ ਦਿੱਤਾ ਜਾਂਦਾ, ਅਤੇ ਇਹ ਤਾਂ ਇਹਨਾਂ ਦੇ ਲਈ ਹੱਕ ਦੇ ਵਿੱਚ ਹੀ ਜਾਣਾ ਨਾ, ਇਹਨਾਂ ਨੂੰ ਤਾਂ ਕਾਫੀ ਜ਼ਿਆਦਾ ਉਹਦੇ ਤੋਂ ਪੋਪੂਲੈਰਿਟੀ ਮਿਲਣੀ ਆ, ਮਕਬੂਲੀਅਤ ਇਹਨਾਂ ਨੂੰ ਹੋਰ ਮਿਲਣੀ ਆ ਕਿ ਦੇਖੋ ਜੀ ਇਹਨਾਂ ਦੇ ਨਾਲ ਧੱਕਾ ਹੋ ਰਿਹਾ, ਪੂਰੀ ਦੁਨੀਆ, ਪੂਰੇ ਭਾਰਤ ਦੇ ਵਿੱਚ ਇੰਡੀਅਨ ਇਲੈਕਸ਼ਨ ਕਮਿਸ਼ਨ BJP 'ਤੇ ਕੋਈ ਜਿਹੜਾ ਐਕਸ਼ਨ ਨਹੀਂ ਕਰਦਾ, ਅਤੇ ਇੱਧਰ ਅਕਾਲ ਤਖਤ ਸਾਹਿਬ ਦਾ ਆਦੇਸ਼ ਅਕਾਲੀ ਦਲ ਨੇ ਕੀ ਮੰਨ ਲਿਆ ਅਤੇ ਇਹਨਾਂ 'ਤੇ ਐਕਸ਼ਨ ਹੋ ਗਿਆ, ਅਤੇ ਪਾਰਟੀ ਤਾਂ ਦੁਬਾਰਾ ਵੀ ਰਜਿਸਟਰ ਕਰਾ ਸਕਦੇ ਆ, ਹੋਰ ਨਿੱਤ ਨਵੀਆਂ ਪਾਰਟੀਆਂ ਰਜਿਸਟਰ ਹੁੰਦੀਆਂ। ਆਮ ਆਦਮੀ ਪਾਰਟੀ 10 ਸਾਲ ਪਹਿਲਾਂ ਨਵੀਂ ਵਾਰ ਰਜਿਸਟਰ ਹੋ ਕੇ 2 ਸੂਬਿਆਂ ਦੇ ਵਿੱਚ ਉਹਦੀ ਸਰਕਾਰ ਆ, ਸੋ ਉਹ ਤਾਂ ਕੋਈ ਐਡਾ ਮਸਲਾ ਹੀ ਨਹੀਂ। ਪਰ ਓਬਵੀਅਸਲੀ ਇਹ ਗੱਲ ਜਿੱਦਾਂ charnjit singh brar ਉਹਨਾਂ ਨੇ ਗੱਲ ਇਹ ਕਹੀ ਸੀ ਕਿ ਅਸਲ ਦੇ ਵਿੱਚ ਮਸਲਾ ਇਹੀ ਆ ਕਿ sukhbir singh badal ਨੂੰ ਪ੍ਰਧਾਨਗੀ ਤੋਂ ਇਹ ਨਹੀਂ ਹਟਾਉਣਾ ਚਾਹੁੰਦੇ, ਤੇ ਉਹ ਗੱਲ ਹੁਣ ਜਿਹੜਾ ਇਹ ਬਿਲਕੁਲ ਇਹ ਤਾਂ ਖੇਮੇਬੰਦੀ ਹੋ ਹੀ ਚੁੱਕੀ ਆ। ਗਿਆਨੀ ਹਰਪ੍ਰੀਤ ਸਿੰਘ ਹੁਣੀ ਇੱਕ ਪਾਸੇ ਨੇ ਤੇ ਇਹ ਸਾਰਾ ਜਿਹੜਾ ਬਾਦਲ ਧੜਾ ਇਹ ਇੱਕ ਪਾਸੇ ਆ, ਤੇ ਉਹਨਾਂ ਤੇ ਲਗਾਤਾਰ ਇਹ ਬਿਆਨਬਾਜ਼ੀਆਂ ਵੀ ਕਰ ਰਿਹਾ। ਸੋ ਅੱਜ ਦੇ ਇਸ ਬਿਆਨ ਤੋਂ ਬਾਅਦ ਇਹ ਕੀ ਜਿਹੜਾ ਅਪਣਾਉਂਦੇ ਨੇ, ਹਾਲਾਂਕਿ ਜਿਵੇਂ ਮੈਂ ਕਿਹਾ ਕਿ ਅਕਾਲ ਤਖਤ ਸਾਹਿਬ ਨੇ ਹੁਣ ਕੋਈ ਉਹਨਾਂ ਦੇ ਕੋਲ ਪੁਲਿਸ ਤਾਂ ਹੈ ਨਹੀਂ ਇਹ ਫੈਸਲਾ ਨਾਫਿਜ਼ ਕਰਾਉਣ ਲਈ, ਇਹ ਤਾਂ ਬਾਅਦ ਵਿੱਚ ਸੰਗਤਾਂ ਨੇ ਦੇਖਣਾ ਜਾਂ ਲੋਕਾਂ ਨੇ ਦੇਖਣਾ। ਤੇ ਵੈਸੇ ਵੀ ਐਨੀਵੇ ਇਹ ਤਾਂ ਚਲੋ ਪਤਾ ਨਹੀਂ ਉਹ ਉਹਨਾਂ ਦੇ ਨਾਲ ਦੇ ਜਿਹੜੇ ਅੰਗ ਸੰਗ ਕੈਬਨਿਟ ਆ ਬਾਦਲ ਸਾਹਿਬ ਦੀ, ਉਹ ਕੀ ਸੋਚਦੇ ਆ। ਹਾਲਾਂਕਿ 2 ਦਸੰਬਰ ਨੂੰ ਬੜਾ ਪੋਜ਼ੀਟਿਵ ਮਾਹੌਲ ਸੀ, ਜੇਕਰ ਇਹ ਸਾਰੀਆਂ ਗੱਲਾਂ ਮੰਨ ਕੇ ਪਿੱਛੇ ਹੋ ਕੇ ਤਾਂ ਦੁਬਾਰਾ ਪਿੱਛੇ ਤੋਂ ਕੰਮ ਕਰਨਾ ਸ਼ੁਰੂ ਕਰ ਦਿੰਦੇ ਤੇ ਹੋ ਸਕਦਾ ਸੀ ਕਿ ਦੁਬਾਰਾ ਚੰਗੀ ਵਾਪਸੀ ਕਰ ਵੀ ਲੈਂਦੇ, ਕੋਈ ਏਡੀ ਵੀ ਗੱਲ ਨਹੀਂ। ਸਾਲ 2 ਸਾਲਾਂ ਦੇ ਵਿੱਚ ਕਈ ਵਾਰ ਦੁਬਾਰਾ, ਹਜੇ ਤਾਂ ਪੰਜਾਬ ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਨੀਅਰਲੀ 1.5-2 ਸਾਲ ਪਏ ਹੀ ਆ, ਪਰ ਇਹਨਾਂ ਨੇ ਉਹ ਉਸ ਰਾਸਤਾ ਚੁਣਨ ਦੇ ਨਾਲੋਂ ਜਿਹੜਾ ਸ਼ਾਰਟਕੱਟ ਨੂੰ ਜ਼ਿਆਦਾ ਬਿਹਤਰ ਮੰਨਿਆ ਕਿ ਨਹੀਂ ਅਸੀਂ ਨਹੀਂ ਅਸਤੀਫੇ ਦੇਣੇ। ਅਤੇ ਉਹ ਹੁਣ ਅੱਗੇ ਤਾਂ ਇਹੀ ਗੱਲ ਸੀ ਕਿ ਇਹਨਾਂ ਨੇ ਬਹੁਤ ਸਾਰੀਆਂ ਗਲਤੀਆਂ ਕੀਤੀਆਂ। ਅੱਗੇ ਤਾਂ ਇਹੀ ਗੱਲ ਸੀ ਨਾ ਬਈ akali dal badal ਨੇ ਬਰਗਾੜੀ ਵਾਲਾ ਇਸ਼ੂ ਹੋ ਗਿਆ, ਬੇਅਦਬੀ ਵਾਲਾ ਹੋ ਗਿਆ, ਸੰਗਤਾਂ 'ਤੇ ਗੋਲੀ ਚਲਾਉਣ ਦਾ ਹੋ ਗਿਆ, DGP ਲਾਉਣਾ ਹੋ ਗਿਆ, ਇਹ ਇਹਨਾਂ 'ਤੇ ਇਲਜ਼ਾਮ ਲੱਗਦੇ ਸੀ ਜਿਹਨਾਂ ਦੇ ਬਾਬਤ ਇਹ ਬਹੁਤ ਸਾਰੇ ਆਰਗੂਮੈਂਟ ਦਿੰਦੇ ਸੀ। ਹੁਣ ਤਾਂ ਇਹਨਾਂ ਨੇ ਉਹ ਇਲਜ਼ਾਮ ਸਾਰੇ ਕਬੂਲ ਵੀ ਕਰ ਲਏ ਅਤੇ ਕਬੂਲ ਕਰਕੇ ਉੱਧਰੋਂ ਤੁਹਾਨੂੰ ਸਜ਼ਾ ਦਾ ਵੀ ਐਲਾਨ ਹੋ ਗਿਆ। ਹੁਣ ਤਾਂ ਇੱਕ ਗੱਲ ਇਹਦੇ ਵਿੱਚ ਇਹ ਵੀ ਐਡ ਹੋ ਗਈ ਕਿ ਤੁਸੀਂ ਤਾਂ ਅਕਾਲ ਤਖਤ ਸਾਹਿਬ ਦਾ ਆਦੇਸ਼ ਵੀ ਨਹੀਂ ਮੰਨਿਆ। ਅਤੇ ਜੇਕਰ ਉੱਧਰੋਂ ਜਿੱਦਾਂ ਹੁਣ ਹਜੇ ਤਾਂ ਪਬਲਿਕਲੀ ਤਾਂ ਇਹ ਗੱਲ ਨਹੀਂ ਕਹੀ ਸਿੰਘ ਸਾਹਿਬ ਨੇ, ਸਪੋਜ਼ ਕਰੋ ਕੱਲ੍ਹ ਨੂੰ ਪਬਲਿਕਲੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹ ਗੱਲ ਕਹਿ ਦਿੰਦੇ ਨੇ ਵੀ ਠੀਕ ਹੈ ਜੀ ਅਸੀਂ ਤਾਂ ਆਪਣੇ ਵੱਲੋਂ ਫੈਸਲਾ ਕਰਤਾ ਸੀ, ਹੁਣ ਇਹਨਾਂ ਨੇ ਫੈਸਲਾ ਅਕਾਲ ਤਖਤ ਸਾਹਿਬ ਦਾ ਨਹੀਂ ਮੰਨਿਆ, ਇਹ ਹੁਣ ਸੰਗਤਾਂ ਜਾਣਨ ਤੇ ਅਕਾਲੀ ਦਲ ਜਾਣੇ ਜਾਂ ਲੋਕੀ ਜਾਣਨ, ਵੋਟਰ ਜਾਣਨ ਤੇ ਅਕਾਲੀ ਦਲ ਜਾਣੇ, ਅਤੇ ਇਹਦਾ ਬਹੁਤ ਵੱਡਾ ਪ੍ਰਭਾਵ ਪੈ ਸਕਦਾ ਹਾਂ ਇਹ ਗੱਲ ਜੇਕਰ ਉਹ ਪਬਲਿਕਲੀ ਵੀ ਕਹਿਣਗੇ ਤਾਂ। ਬਾਕੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਇਹ ਕੀ ਕਰਦੇ ਨੇ ਉਹ ਜ਼ਿਆਦਾ ਮੈਟਰ ਨਹੀਂ ਕਰਦਾ, ਕਿਉਂਕਿ ਜਿਸ ਤਰੀਕੇ ਦੀ ਉਹ ਪੋਪੂਲੈਰਿਟੀ ਹਾਸਲ ਕਰ ਚੁੱਕੇ ਆ ਗਿਆਨੀ ਹਰਪ੍ਰੀਤ ਸਿੰਘ ਹੁਣੀ। ਹੁਣ ਬਾਕੀ 5 ਸਿੰਘ ਸਾਹਿਬਾਨ ਹੋਰ ਵੀ ਨੇ, ਬਹੁਤਿਆਂ ਨੂੰ ਪੰਜਾਂ ਸਿੰਘਾਂ ਸਾਹਿਬਾਨਾਂ ਦਾ ਨਾਮ ਹੀ ਨਹੀਂ ਪਤਾ ਹੋਣਾ। ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦਾ ਇੱਕ ਸ਼ੁਰੂ ਤੋਂ ਜਦੋਂ ਦੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਵੀ ਰਹੇ, ਉਦੋਂ ਵੀ ਉਹਨਾਂ ਦਾ ਦੌਰ ਦੌਰਾ ਇਸ ਤਰੀਕੇ ਦਾ ਸੀਗਾ ਕਿ ਸਾਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਇੱਕ ਪੰਥਕ ਹਲਕਿਆਂ ਦੇ ਵਿੱਚ ਸੀਗਾ ਅਤੇ ਉਹ ਹੁਣ ਵੀ ਹੈਗਾ। ਅਤੇ ਉਹ ਜੇਕਰ ਅਕਾਲੀ ਦਲ ਜਿਹੜਾ ਬਾਗੀ ਧੜਾ ਆ, ਅੱਛਾ ਇਹ ਵੀ ਤੁਸੀਂ ਦੇਖੋ ਇੱਕ ਇਹ ਚਲੋ ਇੱਕ ਤਾਂ ਇਹੀ ਗੱਲ ਹੈ ਵੀ ਨਾ ਅਸਤੀਫਿਆਂ ਨੂੰ ਪ੍ਰਵਾਨ ਨਹੀਂ ਕਰਨਾ। ਕੱਲ੍ਹ ਉਹ ਬੰਟੀ ਰੋਮਾਣਾ ਸਾਹਿਬ ਨੂੰ ਮੈਂ ਸੁਣ ਰਿਹਾ ਸੀਗਾ, ਉਹਨਾਂ ਨੇ ਕਿਹਾ ਕਿ ਦੇਖੋ ਜੀ ਇਹ ਜਿਹੜੇ ਬਾਕੀ ਇਹ ਧੜਿਆਂ ਵਾਲੇ ਨੇ ਉਹਨਾਂ ਨੇ ਕੋਈ ਗੱਲ ਕੀਤੀ ਕਿ ਉਹ ਪਾਰਟੀ ਬਣਾਉਣ ਦੀ ਕੋਈ ਇੱਦਾਂ ਦੀ ਗੱਲ ਆ, ਅਤੇ ਉਹ ਕਹਿੰਦੇ ਦੇਖੋ ਜੀ ਅਕਾਲ ਤਖਤ ਸਾਹਿਬ ਨੇ ਤਾਂ ਕਿਹਾ ਸੀਗਾ ਕਿ ਚੁੱਲ੍ਹੇ ਸਮੇਟਣੇ ਆ ਅਤੇ ਇਹ ਨਵੇਂ ਚੁੱਲ੍ਹੇ ਬਣਾਉਣ ਦੀ ਗੱਲ ਕਰ ਰਹੇ ਨੇ। ਅਤੇ ਵੈਸੇ ਇਹਨਾਂ ਨੂੰ ਵੀ ਪੁੱਛਿਆ ਜਾਣਾ ਚਾਹੀਦਾ ਕਿ ਸਰ ਉਹ ਤਾਂ ਉਹਨਾਂ ਨੇ ਤਾਂ ਐਕਚੁਅਲੀ ਆਪਣਾ ਚੁੱਲ੍ਹਾ ਸਮੇਟ ਲਿਆ ਸੀ। ਇਹ ਤਾਂ ਗੱਲ ਬਹੁਤ ਵਾਰ ਸਾਹਮਣੇ ਆ ਚੁੱਕੀ ਆ ਕਿ ਜਿਹੜਾ ਬਾਗੀ ਧੜਾ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਆ, ਕਿਉਂਕਿ ਉਸ ਕਮੇਟੀ ਦੇ ਵਿੱਚ ਵਡਾਲਾ ਸਾਹਿਬ ਵੀ ਸੀ, ਹਰਜਿੰਦਰ ਸਿੰਘ ਧਾਮੀ ਵੀ ਸੀ, ਵੀ ਇਹਨਾਂ ਦੇ ਨਾਲ ਵੀ ਉਹ ਜਿਹੜੀ 7 ਮੈਂਬਰੀ ਕਮੇਟੀ ਬਣਾਈ ਸੀ ਵੀ ਉਹਦੀ ਕੁਛ ਕੀ ਉਹਦੀ ਉੱਗ ਸੁੱਗ ਲਈ ਜਾਵੇ। ਅਤੇ ਉਹਨਾਂ ਨੇ ਉਦੋਂ ਹੀ ਬਾਗੀ ਜਿਹੜੇ ਸੀਗੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਜੋ ਵੀ ਸੁਧਾਰ ਲਹਿਰ ਵਾਲਾ, ਹਾਲਾਂਕਿ ਉਹਨਾਂ ਨੇ ਕੋਈ ਪਾਰਟੀ ਦਾ ਰਜਿਸਟਰ ਨਹੀਂ ਸੀ ਕਰਵਾਈ, ਵੀ ਅਸੀਂ ਆਪਣਾ ਸਾਰਾ ਸਮੇਟ ਦਿੱਤਾ ਅਤੇ ਅਸੀਂ ਇਹਨਾਂ ਦੇ ਨਾਲ ਇਕੱਠੇ ਹੋ ਕੇ ਚੱਲਣ ਨੂੰ ਤਿਆਰ ਆ। ਅਤੇ ਪਰ ਹੁਣ ਉਹ ਕਹਿੰਦੇ ਕਿ ਸਾਨੂੰ ਇਹ ਨਾਲ ਹੀ ਰਲਾਉਣ ਨੂੰ ਤਿਆਰ ਨਹੀਂ, ਅਤੇ ਭਾਈ ਫਿਰ ਅਸੀਂ ਕੀ ਕਰੀਏ ਜਦ ਇਹ ਅਸੀਂ ਤਾਂ ਵੀ ਪੋਲੀਟਿਕਸ ਤਾਂ ਉਹਨਾਂ ਨੇ ਵੀ ਕਰਨੀ ਹੋਈ ਆ, ਵੀ ਜੇ ਇਹ ਸਾਨੂੰ ਨਾਲ ਹੀ ਨਹੀਂ ਰਲਾਉਂਦੇ। ਅਤੇ ਇਹ ਹੁਣ ਇਕੱਲੀ ਅਸਤੀਫੇ ਮੰਨਣ ਦੀ ਨਹੀਂ ਗੱਲ, ਮੰਨ ਤਾਂ ਇਹ ਵੀ ਨਹੀਂ ਰਹੇ। ਉਹ ਉਸ ਤੋਂ ਬਾਅਦ ਜਦੋਂ ਉਹ ਅਕਾਲ ਤਖਤ ਸਾਹਿਬ ਦੇ ਆਦੇਸ਼ ਤੋਂ ਬਾਅਦ ਇਹ MC ਦੀਆਂ ਇਲੈਕਸ਼ਨਾਂ ਹੋਈਆਂ, ਜੇਕਰ ਇਹਨਾਂ ਨੇ ਉਹਨਾਂ ਨੂੰ ਨਾਲ ਰਲਾਉਣਾ ਹੁੰਦਾ ਤਾਂ ਉਹਨਾਂ ਨੂੰ ਕਹਿ ਸਕਦੇ ਸੀ ਵੀ ਆਓ ਭਾਈ ਇਕੱਠੇ ਬੈਠ ਕੇ ਆਪਾਂ ਇਹਦੇ ਉੱਤੇ ਵਿਚਾਰ ਚਰਚਾ ਕਰ ਲੈਂਦੇ ਹਾਂ, ਪਰ ਇੱਦਾਂ ਨਹੀਂ ਹੋਇਆ। ਅਤੇ ਨਾਲ ਦੀ ਨਾਲ ਵੈਸੇ ਵੀ ਉਹ ਤਾਂ ਇਹ daljit singh cheema ਵੀ ਕਹਿ ਚੁੱਕੇ ਨੇ ਕਿ ਜਿਨ੍ਹਾਂ ਨੂੰ ਅਸੀਂ ਇੱਕ ਵਾਰੀ ਕੱਢ ਤਾ ਜੀ ਉਹਨਾਂ 'ਤੇ ਤਾਂ ਉੱਤੇ ਅਨੁਸ਼ਾਸਨਿਕ ਕਾਰਵਾਈ ਹੋਈ ਆ। ਸੋ that means ਕਿ ਉਹ ਜਿਹੜੇ ਸਾਥੀ ਵੱਖ ਹੋਏ ਨੇ ਉਹਨਾਂ ਨੂੰ ਤਾਂ ਨਾਲ ਇਹਨਾਂ ਨੇ ਨਹੀਂ ਰਲਾਉਣਾ, ਅਤੇ ਉਹ ਹੁਣ ਉਹਨਾਂ ਨੂੰ ਵੀ ਤਕਰੀਬਨ ਇਹ ਨਜ਼ਰ ਆ ਰਿਹਾ। ਸੋ ਇਹ ਤਾਂ ਦੋ ਧੜੇ ਹੈਗੇ ਹੈਗੇ, ਪਰ ਹੁਣ ਜਿਹੜੀ ਭਾਈ amritpal singh ਉਹਨਾਂ ਦੀ ਧਿਰ ਖੜ੍ਹੀ ਹੋ ਰਹੀ ਆ, ਉਹ ਇਹਨਾਂ ਦੇ ਲਈ ਸਾਰਿਆਂ ਦੇ ਲਈ ਜਿਹੜੀ ਆ ਇੱਕ ਵੱਡੀ ਥ੍ਰੈਟ ਹੋਵੇਗੀ, ਥ੍ਰੈਟ ਇਨ ਮੀਨਸ ਕਿ ਪੋਲੀਟਿਕਸ ਦੇ ਵਿੱਚ। ਅਤੇ ਪਰ ਉਹ ਮੋਸਟਲੀ ਉਹ ਤਾਂ ਹੀ ਕਾਮਯਾਬ ਹੋਵੇਗੀ ਜੇਕਰ ਭਾਈ amritpal singh ਹੁਣੀ ਬਾਹਰ ਹੁੰਦੇ ਆ। ਅਤੇ ਭਾਈ amritpal singh ਹੁਣੀ ਵੀ ਜੇਕਰ ਬਾਹਰ ਆ ਕੇ ਕਿਸੇ ਡਿਫਰੈਂਟ ਤਰੀਕੇ ਨਾਲ, ਡਿਫਰੈਂਟ ਅਪਰੋਚ ਦੇ ਨਾਲ ਜਿਹੜਾ ਅੱਗੇ ਵੱਧਦੇ ਆ। ਨੋ ਡਾਊਟ ਭਾਈ amritpal singh ਉਹਨਾਂ ਨੂੰ ਜਿਸ ਤਰੀਕੇ ਦੀ ਪੋਪੂਲੈਰਿਟੀ ਹਾਸਲ ਹੋਈ ਸੀ, ਉਹਦੀਆਂ ਬਹੁਤ ਸਾਰੀਆਂ ਉਹਦੇ ਰੀਜ਼ਨ ਸੀਗੇ। ਉਹਦੇ ਵਿੱਚ ਦੀਪ ਸਿੱਧੂ ਹੁਣਾਂ ਦਾ ਪਹਿਲਾਂ ਜਿਸ ਤਰੀਕੇ ਨਾਲ ਉਹ ਉਹਨਾਂ ਦਾ ਸਾਰਾ ਰਿਹਾ ਪੰਥਕ ਹਲਕਿਆਂ ਦੇ ਵਿੱਚ, ਉਸ ਤੋਂ ਬਾਅਦ ਉਹਨਾਂ ਦੀ ਇੱਕਦਮ ਐਕਸੀਡੈਂਟ ਦੇ ਨਾਲ ਮੌਤ, ਉਹਦੇ 'ਤੇ ਵੀ ਬਹੁਤ ਸਾਰੇ ਸਵਾਲ ਖੜ੍ਹੇ ਹੋ ਗਏ ਐਕਸੀਡੈਂਟ ਦੇ ਉੱਤੇ। ਉਹਦੇ ਚੱਲਦਿਆਂ ਜਿਹੜੇ ਵਾਰਸ ਪੰਜਾਬ ਦੇ ਉਹਨੂੰ ਇੱਕ ਵੈਸੇ ਹੀ ਲੋਕਾਂ ਦੇ ਵਿੱਚ ਉਹਦੀ ਗੱਲ ਸੀਗੀ। ਅਤੇ ਜਦੋਂ amritpal singh ਹੁਣੀ ਆਉਂਦੇ ਨੇ ਅਤੇ ਉਹ ਓਬਵੀਅਸਲੀ ਉਹ ਬਹੁਤ ਤਗੜੇ ਬੁਲਾਰੇ ਨੇ, ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਕਿ ਉਹ ਉਹਨਾਂ ਨੂੰ ਬੋਲਣ ਦੀ ਵੀ ਉਹਨਾਂ ਨੂੰ ਕਲਾ ਹੈਗੀ, ਉਹਨਾਂ ਨੂੰ ਜਿਹੜਾ ਗੱਲ ਕਿੱਦਾਂ ਕਰਨੀ ਇਹਦੇ ਬਾਬਤ ਚੰਗੀ ਤਰ੍ਹਾਂ ਉਹ ਜਾਣਦੇ ਨੇ। ਸੋ ਉਹਦੇ ਚੱਲਦਿਆਂ ਉਹਨਾਂ ਨੂੰ ਬਹੁਤ ਪੋਪੂਲੈਰਿਟੀ ਹਾਸਲ ਹੋਈ। ਅਤੇ ਇੱਕ ਮੈਨੂੰ ਜ਼ਾਤੀ ਤੌਰ 'ਤੇ ਵੀ ਹਮੇਸ਼ਾ ਲੱਗਦਾ ਕਿ ਇੱਕ ਜਿਹੜੀ ਚੀਜ਼ ਉਹਨਾਂ ਨੇ ਐਕਚੁਅਲੀ ਉਹ ਇਹ ਕਿਉਂਕਿ ਇੱਦਾਂ ਦਾ ਮੌਕਾ ਕਿਸੇ ਆਮ ਬੰਦੇ ਨੂੰ ਮਿਲਦਾ ਨਹੀਂ ਕਿ ਤੁਸੀਂ ਜੇਕਰ ਕੋਈ ਹੁਣ ਸਪੋਜ਼ ਕਰੋ ਆਪਣੇ 'ਚੋਂ ਕੋਈ ਸੋਚੇ ਕਿ ਅਸੀਂ ਪੰਜਾਬ ਦੇ ਲਈ ਜਾਂ ਕੋਈ ਪਾਰਟੀ ਬਣਾ ਕੇ ਜਾਂ ਕੁਛ ਕਰਨਾ, it's not easy. ਕਿੰਨੇ ਲੋਕੀ ਨੇ ਆਪਣੇ ਜਿਹੜੇ ਜਿਨ੍ਹਾਂ ਦਾ ਨਾਮ ਵੀ ਹੈਗਾ ਉਹ ਪਾਰਟੀਆਂ ਬਣਾਉਂਦੇ ਨੇ, ਕੋਈ ਪੁੱਛਦਾ ਹੀ ਨਹੀਂ ਉਹਨਾਂ ਨੂੰ, ਨਾ ਕੋਈ ਵੋਟਾਂ ਪਾਉਂਦਾ, ਨਾ ਕੋਈ ਪਤਾ ਹੁੰਦਾ ਕਿਸੇ ਨੂੰ ਕਿ ਹਾਂ ਆਹ ਬੰਦੇ ਵੀ ਵੋਟਾਂ ਦੇ ਵਿੱਚ ਖੜ੍ਹੇ ਆ ਜਾਂ ਆਹ ਬੰਦੇ ਵੀ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਐਕਟਿਵ ਆ। ਐਵੇਂ ਆਪਣੇ ਹਲਕੇ ਦੇ ਇੱਕ ਦੋ ਲੋਕਾਂ ਨੂੰ ਜਿਹੜਾ ਇਲਾਕਿਆਂ ਤੋਂ ਬਾਹਰ ਉਹਨਾਂ ਨੂੰ ਨਹੀਂ ਕੋਈ ਜਾਣਦਾ ਹੁੰਦਾ। ਪਰ ਭਾਈ amritpal singh ਉਹਨਾਂ ਨੇ ਜਿਸ ਤਰੀਕੇ ਦੀ ਪੋਪੂਲੈਰਿਟੀ ਹਾਸਲ ਕੀਤੀ ਉਹ ਬਹੁਤ ਵੱਡੇ ਲੈਵਲ 'ਤੇ ਸੀ। ਅਤੇ ਜੇਕਰ ਉਹ ਉਹਦਾ ਸਹੀ ਫਾਇਦਾ ਉਠਾਉਂਦੇ ਨਾ, ਜੇਕਰ ਉਹ ਜਿਹੜਾ ਇੰਸਟੈਡ ਆਫ, ਕਿਉਂਕਿ ਉਹ ਕੋਈ ਐਡਾ ਮਸਲਾ ਹੈ ਨਹੀਂ ਸੀ, ਉਹਨੂੰ ਬੁਨਿਆਦ ਜ਼ਰੂਰ ਬਣਾਇਆ ਗਿਆ ਥਾਣੇ ਵਾਲੇ ਮਸਲੇ ਨੂੰ, ਪਰ ਉਹ ਕੋਈ ਐਡਾ ਮਸਲਾ ਹੈ ਨਹੀਂ ਸੀ। ਜੇਕਰ ਇੱਦਾਂ ਦੇ ਉਹ ਇੱਕ ਬਹੁਤ ਵੱਡੀ ਗਲਤੀ ਸੀ ਜਿਹਨੂੰ ਕਿ ਸਰਦਾਰ ਅਜਮੇਰ ਸਿੰਘ ਹੁਣੀ ਵੀ ਕਹਿ ਚੁੱਕੇ ਨੇ। ਪਹਿਲਾਂ ਉਹਨਾਂ ਨੇ ਕਿਹਾ ਸੀਗਾ ਕਿ ਦੇਖੋ ਜਦੋਂ ਇਹਨਾਂ ਨੇ ਇਹ ਕੀਤਾ ਸੀਗਾ ਅਜਨਾਲੇ ਥਾਣੇ ਵਾਲੀ ਘਟਨਾ, ਉਦੋਂ ਤਾਂ ਇੱਕ ਤਰੀਕੇ ਨਾਲ ਉਹਨਾਂ ਨੇ ਹੱਕ ਦੇ ਵਿੱਚ ਹੀ ਕਿਹਾ ਸੀਗਾ, ਪਰ ਬਾਅਦ ਵਿੱਚ ਸਰਦਾਰ ਅਜਮੇਰ ਸਿੰਘ ਉਹਨਾਂ ਨੇ ਵੀ ਕਿਹਾ ਕਿ ਉਹ ਕੋਈ ਏਡਾ ਮਸਲਾ ਨਹੀਂ ਸੀ, ਇਹਨਾਂ ਨੂੰ ਉੱਥੇ ਨਹੀਂ ਸੀ ਇਸ ਤਰੀਕੇ ਨਾਲ ਜਾਣਾ ਚਾਹੀਦਾ। ਆਪਣੇ ਆਪ ਨੂੰ ਇਹਨਾਂ ਨੇ ਖੁਦ ਹੀ ਐਕਸਪੋਜ਼ ਕਰ ਲਿਆ, ਇੱਕ ਵੱਡੀ ਚੀਜ਼ ਦੇਤੀ ਜਿਹੜੀ ਆ ਪ੍ਰਸ਼ਾਸਨ ਦੇ ਹੱਥ ਦੇ ਵਿੱਚ ਕਿ ਉਹ ਇਹਨਾਂ ਨੂੰ ਗ੍ਰਿਫਤਾਰ ਕਰ ਸਕੇ। ਸੋ ਇੱਦਾਂ ਦੀ ਗਲਤੀ ਜੇਕਰ ਉਹ ਨਾ ਕਰਦੇ ਤਾਂ ਉਹ ਬਹੁਤ ਤਗੜੀ ਤਾਕਤ ਜਿਹੜੀ ਆ ਉਹ ਪੰਜਾਬ ਦੇ ਵਿੱਚ ਵੈਸੇ ਵੀ ਸੀਗੇ। ਹੁਣ ਤਾਂ ਉਹਨਾਂ ਨੇ ਵੈਸੇ ਜੇਲ੍ਹ 'ਚ ਬੈਠਿਆਂ ਨੇ ਵੀ ਸਾਬਤ ਕਰਤਾ ਜਿਸ ਤਰੀਕੇ ਨਾਲ ਖਡੂਰ ਸਾਹਿਬ ਦੀਆਂ ਉਹ ਚੋਣਾਂ ਜਿੱਤੇ ਨੇ, ਪਰ ਉਹ 14 ਜਨਵਰੀ ਨੂੰ ਐਲਾਨ ਕੀ ਕਰਦੇ ਨੇ ਇਹਦੇ ਵਿੱਚ ਹੁਣ ਕਾਫੀ ਇਹ ਇੰਪੋਰਟੈਂਟ ਰਹੇਗਾ ਕਿ ਉਸ ਤੋਂ ਬਾਅਦ ਇਹ ਵੀ ਹੈ ਜੇਕਰ ਉਹਨਾਂ ਦੀ ਪੋਲੀਟੀਕਲ ਪਾਰਟੀ ਉਹ ਕਿੱਦਾਂ ਚੱਲਦੀ ਹੈ ਤੇ ਕੀ ਉਹ ਜੇਲ੍ਹ 'ਚੋਂ ਬਾਹਰ ਆਉਂਦੇ ਆ ਜਾਂ ਨਹੀਂ ਆਉਂਦੇ। ਸੋ ਖੈਰ, ਲਗਾਤਾਰ ਬਹੁਤ ਸਾਰੇ ਮਸਲਿਆਂ ਦੇ ਨਾਲ ਤੁਹਾਡੇ ਨਾਲ ਜੁੜਦੇ ਰਹਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।